ਗੁਰੂ ਸਾਹਿਬ ਦੀ ਰਹਿਤ ਬਹੁਤ ਜ਼ਰੂਰੀ ਹੈ। ਜਿੱਦਾਂ ਆਪਾਂ ਨੇ ਸਾਖੀ ਤੋਂ ਸਿੱਖਿਆ ਲਈ ਹੈ, ਉੱਥੇ ਗੁਰੂ ਸਾਹਿਬ ਨੇ ਇੱਕ ਸ਼ਰਤ ਲਾਤੀ ਕਿ ਜੇ ਤੂੰ ਸਾਡੇ ਜੋਗਾ ਤਾਂ ਅਸੀਂ ਤੇਰੇ ਜੋਗੇ ਹਾਂ। ਭਾਵ ਪਹਿਲਾਂ ਆਪਾਂ ਨੂੰ ਗੁਰੂ ਸਾਹਿਬ ਜੋਗੇ ਬਣਨਾ ਪੈਣਾ, ਗੁਰੂ ਸਾਹਿਬ ਦੀਆਂ ਰਹਿਤਾਂ ਰੱਖਣੀਆਂ ਪੈਣੀਆਂ ਨੇ। ਇਹ ਨਹੀਂ ਹੈਗਾ ਕਿ ਜਿਹੜੀ ਰਹਿਤ ਚੰਗੀ ਲੱਗਦੀ ਹੈ ਉਹ ਰੱਖ ਲਓ, ਜਿਹੜੀ ਬਿਖਮ ਆ ਉਹ ਰਹਿਣ ਦਿਓ। ਜੇ ਕਹਿੰਦੇ ਕਈ ਕਹਿੰਦੇ ਅੰਮ੍ਰਿਤ ਵੇਲੇ ਉੱਠ ਨਹੀਂ ਹੁੰਦਾ ਜੀ, ਚਲੋ ਮੈਂ 8 ਵਜੇ ਉੱਠ ਲੂੰ, 9 ਵਜੇ ਉੱਠ ਲੂੰ। ਨਹੀਂ, ਜਿੱਦਾਂ ਗੁਰੂ ਸਾਹਿਬ ਨੇ ਕਿਹਾ ਉੱਦਾਂ ਹੀ ਕਰਨਾ ਪੈਂਦਾ। ਤੇ ਰਹਿਤਾਂ ਗੁਰੂ ਸਾਹਿਬ ਨੇ ਦਿੱਤੀਆਂ ਨੇ ਕਿਉਂਕਿ ਗੁਰੂ ਸਾਹਿਬ ਨੂੰ ਪਤਾ ਕਿ ਕਲਯੁੱਗ ਦਾ ਜ਼ਮਾਨਾ, ਕਲਯੁੱਗ ਦੇ ਵਿੱਚ ਘੋਰ ਕਲਯੁੱਗ ਆ। ਜਿਵੇਂ ਸਿੱਖੀ ਅੰਦਰ ਗੁਰੂ ਸਾਹਿਬ ਆਪਣੇ ਸਿੱਖੀ ਦਾ ਬੂਟਾ ਲਾਇਆ, ਉਸ ਬੂਟੇ ਨੂੰ ਤੱਤੀਆਂ ਹਵਾਵਾਂ ਤੋਂ ਬਚਾਉਣ ਲਈ ਇੱਕ ਰਹਿਤ ਰੂਪੀ ਬਾੜ ਕਰ ਦਿੱਤੀ ਉਹਦੇ ਆਲੇ ਦੁਆਲੇ, ਤਾਂ ਕਰਕੇ ਉਹ ਕਲਯੁੱਗ ਦੀਆਂ ਤੱਤੀਆਂ ਹਵਾਵਾਂ ਤੋਂ ਬਚ ਸਕੇ। ਜੇ ਵਾੜ ਟੁੱਟਦੀ ਹੈ ਤਾਂ ਬੂਟੇ ਨੂੰ ਤੱਤੀਆਂ ਹਵਾਵਾਂ ਲੱਗਣਗੀਆਂ ਕਲਯੁੱਗ ਦੀਆਂ, ਉਹ ਹਵਾਵਾਂ ਦੇ ਵਿੱਚ ਉਹ ਸੁੱਕ ਜੂਗਾ। ਇਸ ਕਰਕੇ ਰਹਿਤ ਬਹੁਤ ਜ਼ਰੂਰੀ ਹੈ। ਰਹਿਤ ਦੇ ਵਿੱਚ ਜੋ ਢਿੱਲ ਕਰਦੇ ਹਾਂ ਤਾਂ ਕਲਯੁੱਗ ਨੇ ਤਾਂ ਆ ਹੀ ਜਾਣਾ। ਹੁਣ ਕਲਯੁੱਗ ਕੀ ਹੈ? ਇੱਥੇ ਇੱਕ ਖੇਲ ਹੋ ਰਿਹਾ। ਤਿੰਨ ਕਰਤੈ ਇੱਕ ਖੇਲ ਰਚਾਇਆ, ਕਾਇਆ ਸਰੀਰੈ ਵਿੱਚ ਸਭ ਕੁਝ ਪਾਇਆ। ਇੱਥੇ ਖੇਲ ਹੋ ਰਿਹਾ ਇੱਕ। ਜੇ ਹੁਣ ਕੋਈ ਖਿਡਾਰੀ ਹੈ, ਕਿਸੇ ਖੇਡ ਦਾ ਖਿਡਾਰੀ ਹੈ, ਉਹ ਗਰਾਊਂਡ ਦੇ ਵਿੱਚ ਜਾਂਦਾ, ਉਹਨੂੰ ਖੇਲਣਾ ਨਹੀਂ ਆਉਂਦਾ, ਉਹਨੇ ਕਿਸੇ ਉਸਤਾਦ ਤੋਂ ਟ੍ਰੇਨਿੰਗ ਹੀ ਨਹੀਂ ਲਈ, ਨਾ ਕਿ ਉਹਨੂੰ ਖੇਡ ਦੇ ਨਿਯਮ ਪਤਾ ਨੇ, ਕੀ ਉਹ ਜਿੱਤ ਜੂਗਾ? ਕੀ ਉਹਦੇ ਜਿੱਤਣ ਦੀ ਕੋਈ ਆਸਾ ਹੈ? ਨਹੀਂ ਜਿੱਤ ਸਕਦਾ, ਕਿਉਂਕਿ ਉਹਨੂੰ ਪਤਾ ਹੀ ਨਹੀਂ। ਇਸੇ ਤਰ੍ਹਾਂ ਇਹ ਵੀ ਇੱਕ ਖੇਲ ਹੋ ਰਿਹਾ। ਇਹ ਖੇਲ ਦੇ ਵਿੱਚ ਆਪਾਂ ਨੇ ਸਾਡੇ ਕੌਣ ਉਸਤਾਦ ਨੇ? ਸਾਡੇ ਗੁਰੂ ਸਾਹਿਬ, ਸਾਡੇ ਗੁਰੂਦੇਵ। ਉਹਨਾਂ ਤੋਂ ਅਸੀਂ ਪੁੱਛਣਾ ਕਿ ਪਹਿਲਾਂ ਤਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਖੇਲ ਦੇ ਵਿੱਚ ਦੂਜੇ ਪਾਸੇ ਕੌਣ ਆ, ਕਿਹੜੀ ਟੀਮ ਨਾਲ ਖੇਲਣਾ ਅਸੀਂ, ਕਿਹਦੇ ਵਿਰੁੱਧ ਅਸੀਂ ਖੜ੍ਹੇ ਹਾਂ। ਇਸ ਵਿੱਚ ਦੋ ਨੇ, ਦੋ ਟੀਮਾਂ ਨੇ। ਇੱਕ ਪਾਸੇ ਤਾਂ ਵਾਹਿਗੁਰੂ ਜੀ ਆਪ ਨੇ, ਦੂਜੇ ਪਾਸੇ ਮਾਇਆ। ਮਾਇਆ ਦੇ ਕੋਲ ਬਹੁਤ ਵੱਡੀ ਫੌਜ ਹੈ, ਚਤਰੰਗੀ ਫੌਜ ਜਿਹਨੂੰ ਕਹਿੰਦੇ ਨੇ। ਉਹਦੇ ਵਿੱਚ ਚਤਰੰਗੀ ਫੌਜ ਕੀ ਹੁੰਦੀ ਹੈ? ਉਹਦੇ ਵਿੱਚ ਹਾਥੀ, ਘੋੜੇ, ਘੋੜਸਵਾਰ ਹੁੰਦੇ ਨੇ, ਹਾਥੀਆਂ 'ਤੇ ਸਵਾਰ ਹੁੰਦੇ ਨੇ, ਪੈਦਲ ਸੈਨਾ ਹੁੰਦੀ ਹੈ। ਸੂਰਵੀਰ ਵਰਿਆਮ ਕਿਨੇ ਨਾ ਹੋੜੀਐ, ਫੌਜ ਸਤਾਣੀ ਹਾਟ ਪੰਚਾਂ ਜੋੜੀਐ। ਇਹ ਸੂਰਵੀਰ ਵਰਿਆਮ ਨੇ ਇਹਦੇ ਵਿੱਚ। ਉਹ ਕਿਹੜੇ ਨੇ? ਉਹ ਸਾਨੂੰ ਗੁਰੂ ਸਾਹਿਬ ਜੀ ਦੱਸਦੇ ਨੇ। ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ, ਅੰਮ੍ਰਿਤ ਲੂਟੇ ਮਨਮੁਖ ਨਹੀਂ ਬੂਝੈ, ਕੋਈ ਨਾ ਸੁਣੈ ਪੁਕਾਰਾ। ਇਹ ਪੰਜ ਚੋਰ, ਇਹਨਾਂ ਦੇ ਨਾਲ ਹੋਰ ਝੂਠ, ਨਿੰਦਾ, ਚੁਗਲੀ, ਈਰਖਾ, ਬਖੀਲੀ, ਕਿੰਨੀ ਇਹਨਾਂ ਦੇ ਨਾਲ ਸੈਨਾ।
ਫਿਰ ਇਹਨਾਂ ਤੋਂ ਬਚਣਾ ਬਹੁਤ ਮੁਸ਼ਕਿਲ ਹੈ। ਕਿੱਦਾਂ ਲੁੱਟਦੇ ਨੇ ਬੰਦੇ ਨੂੰ? ਹੁਣ ਕ੍ਰੋਧ ਹੈ, ਮੈਂ ਤੁਹਾਨੂੰ ਥੋੜ੍ਹੀ ਜਿਹੀ ਦੱਸਦਾ। ਜਿੱਦਾਂ ਗੁਰੂ ਸਾਹਿਬ ਨੇ ਸਾਡਾ ਸਰੀਰ ਬਣਾਇਆ, ਸਾਡੇ ਹੱਥ ਪੈਰ ਲਾਏ ਨੇ, ਹੱਥ ਲਾਏ ਨੇ ਕੰਮ ਕਰਨ ਨੂੰ, ਭੋਜਨ ਖਾਣ ਨੂੰ, ਇਹਨਾਂ ਦਾ ਕੋਈ ਆਪਣਾ ਰੋਲ ਹੈ। ਪੈਰਾਂ ਦਾ ਆਪਣਾ ਰੋਲ ਹੈ, ਅੱਖਾਂ ਦਾ ਆਪਣਾ ਰੋਲ ਹੈ, ਕੰਨਾਂ ਦਾ ਆਪਣਾ ਰੋਲ ਹੈ। ਇਸੇ ਤਰ੍ਹਾਂ ਇਸ ਸਰੀਰ ਦੇ ਵਿੱਚ ਜਿਹੜੀ ਆਤਮਾ ਨਾ, ਉਹਦੇ ਵੀ ਅੰਗ ਨੇ। ਉਹਦੇ ਕੀ ਅੰਗ ਨੇ? ਆਤਮਾ ਦੀ ਕਾਰਜ ਸ਼ਕਤੀ ਦਾ ਨਾਮ ਹੈ ਮਨ, ਜਿਹੜੀ ਕਾਰਜ ਕਰਦੀ ਹੈ। ਜਿਵੇਂ ਇੱਕ ਕਿ ਦੇਸ਼ ਦੇ ਵਿੱਚ ਇੱਕ ਰਾਜਾ ਹੁੰਦਾ, ਉਹ ਰਾਜਾ ਸਾਰਾ ਕੰਮ ਕਰਦਾ। ਤੁਸੀਂ ਇਸ ਸਰੀਰ ਦਾ ਸਮਝ ਲਓ ਮਨ ਰਾਜਾ ਆ, ਉਹ ਰਾਜਾ ਸਾਰੇ ਕੰਮ ਕਰਦਾ। ਤੇ ਜਿੱਦਾਂ ਰਾਜੇ ਦੀ ਸਹਾਇਤਾ ਲਈ ਮੰਤਰੀ ਹੁੰਦੇ ਨੇ, ਇੱਦਾਂ ਇਹ ਆਤਮਾ ਦਾ ਕਾਰਜ ਸ਼ਕਤੀ ਦਾ ਨਾਮ ਹੈ ਮਨ। ਮਨ ਦੀ ਸਹਾਇਤਾ ਲਈ ਇੱਕ ਬੁੱਧੀ ਬਣਾਈ ਗਈ ਹੈ, ਬੁੱਧ ਜਿਹਨੂੰ ਕਹਿੰਦੇ ਨੇ ਬੁੱਧ। ਉਹ ਮਨ ਨੂੰ ਦੱਸਦੀ ਹੈ ਕਿ ਠੀਕ ਹੈ, ਆਹ ਚੀਜ਼ ਠੀਕ ਹੈ, ਇਹ ਚੀਜ਼ ਗਲਤ ਹੈ, ਤੈਨੂੰ ਆਹ ਚੀਜ਼ ਬੋਲਣੀ ਚਾਹੀਦੀ ਹੈ, ਆਹ ਚੀਜ਼ ਨਹੀਂ ਬੋਲਣੀ ਚਾਹੀਦੀ, ਤੂੰ ਇੱਦਾਂ ਕਰਨਾ ਚਾਹੀਦਾ, ਇੱਦਾਂ ਨਹੀਂ ਕਰਨਾ ਚਾਹੀਦਾ। ਹੁਣ ਗੁਰੂ ਸਾਹਿਬ ਕਹਿੰਦੇ ਨੇ ਉਹ ਪੰਜ ਚੋਰ ਵੀ ਆਪਣੇ ਸਰੀਰ ਦੇ ਅੰਦਰ ਹੀ ਵੱਸਦੇ ਨੇ। ਤੇ ਜਦੋਂ ਕ੍ਰੋਧ ਆਉਂਦਾ ਫਿਰ ਕੀ ਕਰਦਾ ਕ੍ਰੋਧ? ਉਹ ਕ੍ਰੋਧ ਮਨ ਨੂੰ ਪਕੜ ਲੈਂਦਾ ਪਿੱਛੋਂ, ਪਕੜ ਕੇ ਉਹਦਾ ਬੁੱਧ ਦੇ ਨਾਲੋਂ ਕਨੈਕਸ਼ਨ ਟੁੱਟ ਜਾਂਦਾ। ਤੇ ਫਿਰ ਬੰਦਾ ਕ੍ਰੋਧ ਦੇ ਵਿੱਚ ਆ ਕੇ ਗਾਲਾਂ ਕੱਢਦਾ, ਬਹੁਤ ਕੁਛ ਬੋਲਦਾ, ਆਪਣੀ ਪਤਨੀ ਨੂੰ ਗਾਲਾਂ ਕੱਢਦਾ, ਕੁੱਟਦਾ, ਮਾਰਦਾ, ਆਪਣੇ ਮਾਂ ਪਿਓ ਨੂੰ ਗਾਲਾਂ ਕੱਢਦਾ। ਤੇ ਜਦੋਂ ਉਹਦਾ ਕ੍ਰੋਧ ਸ਼ਾਂਤ ਹੁੰਦਾ, ਉਹ ਕਹਿੰਦਾ ਵੀ ਮੇਰੇ ਤੋਂ, ਉਹਦੀ ਬੁੱਧ ਨਾਲ ਕਨੈਕਸ਼ਨ ਜੁੜ ਜਾਂਦਾ ਬਾਅਦ ਦੇ ਵਿੱਚ ਮਨ ਦਾ। ਬੁੱਧ ਕਹਿੰਦੀ ਹੈ ਤੂੰ ਤਾਂ ਬੜਾ ਗਲਤ ਕੀਤਾ ਇਹ, ਤੈਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਸੀ। ਫਿਰ ਮਨ ਸੋਚਦਾ, ਫਿਰ ਪਛਤਾਉਂਦਾ ਵੀ ਬੜੀ ਭਾਰੀ ਗਲਤੀ ਹੋ ਗਈ ਜੀ, ਮੈਨੂੰ ਮਾਫ ਕਰ ਦਿਓ, ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਸੀ ਪਰ ਮੇਰੇ ਤੋਂ ਕ੍ਰੋਧ ਦੇ ਵਿੱਚ ਕਿਹਾ ਗਿਆ, ਮੈਂ ਤੈਨੂੰ ਕੁੱਟਣਾ ਤਾਂ ਨਹੀਂ ਚਾਹੁੰਦਾ ਸੀ ਪਰ ਮੇਰੇ ਤੋਂ ਕ੍ਰੋਧ ਦੇ ਵਿੱਚ ਹੋ ਗਿਆ। ਮਤਲਬ ਕਿ ਉਹ ਆਪ ਨਹੀਂ ਕਰਨਾ ਚਾਹੁੰਦਾ ਸੀ, ਉਸ ਤੋਂ ਕਿਹਨੇ ਕਰਵਾਇਆ? ਕ੍ਰੋਧ ਨੇ ਕਰਵਾਇਆ। ਹੁਣ ਜਿਹੜਾ ਕ੍ਰੋਧ ਹੋਰਾਂ ਦੇ ਵਿੱਚ ਵੀ ਹੈ, ਜੇ ਇੱਧਰੋਂ ਕ੍ਰੋਧ ਉੱਠ ਖੜਿਆ ਤਾਂ ਜਿਹੜਾ ਦੂਜੇ ਕ੍ਰੋਧ ਆ ਉਹਦਾ ਤਾਂ ਕਨੈਕਸ਼ਨ ਹੈ ਹੀ, ਕਿਉਂਕਿ ਉਹ ਵੀ ਮਾਇਆ ਦੇ ਵਿੱਚ ਹੈ। ਉਦੋਂ ਉਹਦਾ ਕ੍ਰੋਧ ਉੱਠ ਖੜਨਾ, ਦੋਨਾਂ ਨੇ ਲੜ ਪੈਣਾ ਤੇ ਜੀਵਨ ਖਰਾਬ, ਜਾਂ ਉਹ ਉਹਨੂੰ ਮਾਰ ਦੂ ਜਾਂ ਉਹਨੂੰ ਮਾਰ ਦੂ। ਇਸੇ ਤਰ੍ਹਾਂ ਇਹ ਝਗੜਾਉਂਦੇ ਨੇ, ਲੜਾਈ ਪਾਉਂਦੇ ਨੇ। ਇਸੇ ਤਰ੍ਹਾਂ ਹੀ ਕਾਮ ਆ। ਕਾਮ ਦੇ ਬਾਰੇ ਅਸੀਂ ਵੀਡੀਓ ਕੱਢੀ ਸੀ, ਪਰ ਇਸਤਰੀ ਗਮਨ ਤੁਹਾਨੂੰ ਜ਼ਰੂਰ ਦੇਖਣੀ ਚਾਹੀਦੀ ਹੈ। ਤੁਹਾਡੇ ਬਹੁਤ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ ਉਹਦੇ ਵਿੱਚੋਂ, ਜਿਹਨੇ ਨਹੀਂ ਦੇਖੀ ਜ਼ਰੂਰ ਦੇਖੋ। ਉਹਦੇ ਵਿੱਚ ਇੱਕ ਛੋਟਾ ਜਿਹਾ ਅਸੀਂ ਨੁਕਤਾ ਪੇਸ਼ ਕੀਤਾ। ਅਸੀਂ ਦੱਸਿਆ ਸੀ ਕਿ ਕਾਮ ਦੇ ਨਾਲ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ। ਕਿੱਦਾਂ ਹੋ ਜਾਂਦੀ ਹੈ? ਗੁਰੂ ਸਾਹਿਬ ਕਹਿੰਦੇ ਨੇ ਪਰ ਤ੍ਰਿਆ ਰੂਪ ਨ ਪੇਖੇ ਨੇਤਰ।
ਗੁਰੂ ਸਾਹਿਬ ਕਹਿੰਦੇ ਨੇ ਵੀ ਪਰ ਤ੍ਰਿਆ ਦੇ ਦੇਖੋ ਹੀ ਨਾ ਉਹਨੂੰ। ਕਿਉਂ ਨਾ ਦੇਖੋ? ਗੁਰੂ ਸਾਹਿਬ ਪਹਿਲਾਂ ਹੀ ਮਨਾ ਕਰ ਦਿੰਦੇ ਨੇ, ਕਿਉਂਕਿ ਜਦੋਂ ਦੇਖਦਾ ਉਦੋਂ ਬਾਅਦ 'ਚ ਉਹਦੇ ਮਨ ਦੇ ਅੰਦਰ ਕਾਮ ਵਿਚਾਰ ਪੈਦਾ ਹੁੰਦਾ, ਫਿਰ ਵਿਚਾਰ ਤੋਂ ਬਾਅਦ ਉਹ ਪਰ ਤ੍ਰਿਆ ਨਾਲ ਗੱਲਾਂ ਸ਼ੁਰੂ ਕਰ ਦਿੰਦਾ, ਫਿਰ ਮਿਲਣ ਲੱਗ ਜਾਂਦਾ, ਫਿਰ ਅੰਤ ਦੇ ਵਿੱਚ ਕਾਮ ਵਾਲੀ ਬੱਜਰ ਕੁਰਹਿਤ ਹੋ ਜਾਂਦੀ ਹੈ, ਫਿਰ ਬੜਾ ਪਛਤਾਉਂਦਾ। ਫਿਰ ਉਹਦੇ ਜੇ ਉਹ ਵਿਆਹਿਆ ਹੋਇਆ ਹੁੰਦਾ ਤਾਂ ਘਰ 'ਚ ਕਲੇਸ਼ ਪੈ ਜਾਂਦਾ, ਸਿੱਖੀ ਮੰਡਲਾਂ ਤੋਂ ਨਕਾਰਿਆ ਜਾਂਦਾ। ਨਿਮਖ ਕਾਮ ਸਵਾਦ ਕਾਰਨ ਕੋਟ ਦਿਨਸ ਦੁੱਖ ਪਾਵੈ, ਘੜੀ ਮੋਹ ਤਰੰਗ ਮਾਣੈ ਬਹੁੜ ਬਹੁੜ ਪਛਤਾਵੈ। ਇੰਨੇ ਕੁ ਸਵਾਦ ਦੇ ਕਾਰਨ ਉਹ ਕਿੰਨੇ ਦੁੱਖ ਪਾਉਂਦਾ। ਇਹ ਕਾਮ ਇੰਨਾ ਮਹਾਬਲੀ ਹੈ ਕਿ ਨਰਕਾਂ ਦੇ ਵਿੱਚ ਵਾਸਾ ਕਰਾ ਦਿੰਦਾ। ਹੇ ਕਾਮੰ ਨਰਕ ਬਿਸ਼ਰਾਮੰ ਬਹੁ ਜੋਨੀ ਭ੍ਰਮਣੈ, ਬਹੁਤ ਜੋਨੀਆਂ ਦੇ ਵਿੱਚ ਭਰਮਾ ਦਿੰਦਾ ਇਹ ਤੇ ਨਰਕ ਦੇ ਵਿੱਚ ਵਾਸਾ ਕਰਾ ਦਿੰਦਾ। ਐਡਾ ਮਹਾਬਲੀ ਹੈ ਇਹ ਕਾਮ। ਇਹਨਾਂ ਤੋਂ ਬਚਣਾ ਚਾਹੀਦਾ, ਗੁਰੂ ਸਾਹਿਬ ਦੀ ਓਟ ਲੈ ਕੇ ਬਚਣਾ ਚਾਹੀਦਾ। ਤੇ ਗੁਰੂ ਸਾਹਿਬ ਕਹਿੰਦੇ ਨੇ, ਕਹਿੰਦੇ ਇਹਨਾਂ ਤੋਂ ਬਚ ਜਾਓ ਤੁਸੀਂ। ਇਹ ਤਾਂ ਜਿੱਦਾਂ ਪੁਲਿਸ ਵਾਲੇ ਬੰਦਾ ਅੰਦਰ ਬੈਠਾ ਨਾ, ਜਿੱਦਾਂ ਪੁਲਿਸ ਵਾਲੇ ਬਾਹਰ ਖੜੇ ਹੁੰਦੇ ਨੇ ਕਿ ਬਾਹਰ ਨਿਕਲਦੇ ਨੂੰ ਫੜ ਲੈਣਗੇ, ਇਸੇ ਤਰ੍ਹਾਂ ਮਨ ਅੰਦਰ ਬੈਠਾ ਹੁੰਦਾ। ਗੁਰੂ ਸਾਹਿਬ ਕਹਿੰਦੇ ਦਰ ਤੇ ਰਹਿੰਦੇ ਨੇ। ਪੰਚ ਪਹਿਰੂਆ ਦਰ ਮੇ ਰਹਤੇ ਤਿਨ ਕਾ ਨਹੀਂ ਪਤਿਆਰਾ, ਚੇਤ ਸੁਚੇਤ ਚਿਤ ਹੋਏ ਰਹੋ ਤੌਲੇ ਪ੍ਰਕਾਸ਼ ਉਜਾਰਾ। ਗੁਰੂ ਸਾਹਿਬ ਕਹਿੰਦੇ ਇਹਨਾਂ ਤੋਂ ਸੁਚੇਤ ਰਹੋ, ਇਹਨਾਂ ਨੇ ਤੁਹਾਨੂੰ ਫੜ ਲੈਣਾ, ਤੁਹਾਡਾ ਅੰਮ੍ਰਿਤ ਲੁੱਟਣਗੇ, ਤੁਹਾਨੂੰ ਮਾਰਨਗੇ। ਮਾਰੇ ਲੁੱਟੇ ਨੀਤ ਨੀਤ ਕੋਈ ਨਾ ਸੁਣੇ ਪੁਕਾਰ ਜਨਾ। ਇਸ ਤਰ੍ਹਾਂ ਇਹ ਲੁੱਟਦੇ ਨੇ, ਇਹਨਾਂ ਤੋਂ ਆਪਾਂ ਨੇ ਬਚਣਾ। ਬਚਣ ਦਾ ਤਰੀਕਾ ਵੀ ਅੱਗੇ ਗੁਰੂ ਸਾਹਿਬ ਨੇ ਦੱਸਣਾ ਕਿੱਦਾਂ ਬਚਣਾ। ਫਿਰ ਆਪਾਂ ਗੁਰੂ ਸਾਹਿਬ ਨੂੰ ਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਤੋਂ ਬਚਾਓ। ਗੁਰੂ ਸਾਹਿਬ ਨੂੰ ਆਪਾਂ ਨੇ ਬੇਨਤੀ ਕਰਨੀ ਹੈ ਕਿ ਇਹ ਤਾਂ ਪੰਜ ਜਾਣੇ ਨੇ, ਸਾਡੀ ਜਿੰਦ ਨਿਮਾਣੀ ਇਕੱਲੀ ਹੈ, ਅਸੀਂ ਇਹਨਾਂ ਤੋਂ ਕਿਵੇਂ ਬਚੀਏ? ਅਵਰ ਪੰਚ ਹਮ ਏਕ ਜਨਾ, ਕਿਉ ਰਾਖੂੰ ਕਰ ਬਾਰ ਮਨਾ, ਮਾਰੇ ਲੂਟੇ ਨੀਤ ਨੀਤ ਕਿਸ ਆਗੇ ਕਰੀ ਪੁਕਾਰ ਜਨਾ। ਰੋਜ਼ ਮਾਰਦੇ ਨੇ। ਗੁਰੂ ਸਾਹਿਬ ਜੀ ਇਹ ਤਾਂ ਪੰਜ ਨੇ, ਸਾਡੀ ਜਿੰਦ ਨਿਮਾਣੀ ਇੱਕ ਹੈ, ਕਿੱਦਾਂ ਬਚੀਏ ਅਸੀਂ, ਕਿੱਦਾਂ ਇਹਨਾਂ ਤੋਂ ਸਾਡਾ ਛੁਟਕਾਰਾ ਹੋਵੇ? ਗੁਰੂ ਸਾਹਿਬ ਕਹਿੰਦੇ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਅੰਮ੍ਰਿਤ ਛਕ ਕੇ ਗੁਰੂ ਸਾਹਿਬ ਤੋਂ ਨਾਮ ਲਓ। ਨਾਮ ਲੈ ਕੇ ਗੁਰੂ ਸਾਹਿਬ ਕਹਿੰਦੇ ਸ਼੍ਰੀ ਰਾਮ ਨਾਮਾ ਉਚਰ ਮਨਾ, ਆਗੈ ਜਮਦਲ ਬਿਖਮ ਕਨਾ। ਸ਼੍ਰੀ ਰਾਮ ਨਾਮਾ ਉਚਰ ਮਨਾ, ਰਾਮ ਦਾ ਨਾਮ ਉਚਰ, ਕਿਉਂਕਿ ਜੇ ਤੂੰ ਨਾ ਉਚਰਿਆ ਨਾ, ਤੂੰ ਨਾ ਇਦਾਂ ਕੀਤਾ, ਆਗੈ ਜਮਦਲ ਬਿਖਮ ਕਨਾ, ਤੈਨੂੰ ਜਮਾਂ ਨੇ ਫੜ ਲੈਣਾ ਕਿ ਜਮਾਂ ਨੇ ਫੜ ਕੇ ਲੈ ਜਾਣਾ। ਜਦੋਂ ਅੰਤ ਦਾ ਵੇਲਾ ਆਉਂਦਾ, ਫਿਰ ਭੱਜਿਆ ਨਹੀਂ ਜਾਂਦਾ ਜਮਾਂ ਤੋਂ, ਫਿਰ ਫਸ ਜਾਂਦੀ ਹੈ ਜਿੰਦ ਨਿਮਾਣੀ, ਇਕੱਲੀ ਫਸ ਜਾਂਦੀ ਹੈ, ਕਿਉਂਕਿ ਲੇਖਾ ਦੇਣਾ ਪੈਣਾ। ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਹੇਗਾ? ਭਜਨ ਸਿਮਰਨ ਭਜਨ ਦਇਆ ਨਹੀਂ ਕੀਨੀ, ਤਉ ਮੁਖ ਚੋਟਾਂ ਖਾਹੇਗਾ। ਜੋ ਜਮ ਆਏ ਕੇਸ ਗਹਿ ਪਟਕੈ, ਤਉ ਦਿਨ ਕਿਛ ਨ ਵਿਸਾਹੇਗਾ। ਧਨ ਜੋਬਨ ਕਾ ਗਰਬ ਨ ਕੀਜੈ, ਕਾਗਦ ਜਿਉ ਗਲ ਜਾਹੇਗਾ। ਗੁਰੂ ਸਾਹਿਬ ਇਦਾਂ ਦੱਸਦੇ ਨੇ, ਆਪਾਂ ਨੂੰ ਸਮਝਾਉਂਦੇ ਨੇ, ਕਿਉਂਕਿ ਧਰਮ ਰਾਏ ਨੇ ਲੇਖਾ ਮੰਗਣਾ ਸਾਤੋਂ। ਅਮੁੱਲ ਸਿਰਾਨੋ ਲੇਖਾ ਦੇਣਾ, ਆਏ ਕਠਿਨ ਦੂਤ ਜਮ ਲੇਨਾ। ਕਿਆ ਤੈਂ ਖਟਿਆ ਕਹਾਂ ਗਵਾਇਆ, ਚਲੋ ਸਿਤਾਬ ਦੀਵਾਨ ਬੁਲਾਇਆ, ਚੱਲ ਦਰਹਾਲ ਦੀਵਾਨ ਬੁਲਾਇਆ, ਹਰ ਫਰਮਾਨ ਦਰਗਾਹ ਕਾ ਆਇਆ। ਉਤੋਂ ਫਰਮਾਨ ਆ ਜਾਣਾ, ਤੈਨੂੰ ਫੜ ਲੈਣਾ। ਫਿਰ ਜਦੋਂ ਫੜਨਾ ਨਾ, ਫਿਰ ਜਦੋਂ ਜੰਮ ਦਾ ਸਿਰ ਤੇ ਡੰਡਾ ਪੈਂਦਾ ਨਾ, ਫਿਰ ਜਿੰਦ ਨਿਮਾਣੀ ਕੱਢੀਐ ਹੱਡਾਂ ਕੋ ਕੜਕਾਏ। ਹੱਡਾਂ ਨੂੰ ਕੜਕਾ ਕੇ ਜਿੰਦ ਨਿਮਾਣੀ ਨੂੰ ਕੱਢਦੇ ਨੇ। ਹੱਥ ਮਰੋੜੇ ਤਨ ਕਪੈ ਸਿਆ ਹੁਆ ਸੇਤ। ਫਿਰ ਬੰਦਾ ਪਛਤਾਉਂਦਾ, ਫਿਰ ਪਛਤਾ ਕੇ ਕੁਛ ਨਹੀਂ ਫਾਇਦਾ। ਇਸ ਕਰਕੇ ਆਪਾਂ ਸਮਝੀਏ, ਇਹਨਾਂ ਵਿਕਾਰਾਂ ਨੂੰ ਦੇਖੀਏ, ਇਹਨਾਂ ਤੋਂ ਬਚਣ ਲਈ ਗੁਰੂ ਸਾਹਿਬ ਨੇ ਕੀ ਦੱਸਿਆ ਸਾਨੂੰ ਕਿ ਗੁਰੂ ਵਾਲੇ ਬਣੀਏ। ਉੱਦਾਂ ਇਹਨਾਂ ਤੋਂ ਕੋਈ ਨਹੀਂ ਬਚ ਸਕਦਾ। ਇਹ ਐਡੀ ਤਕੜੀ ਫੌਜ ਆ ਨਾ, ਘਰ ਘਰ ਵਿੱਚ ਇਹਨੇ ਝਗੜੇ ਪਾਏ ਨੇ। ਕਾਮ ਦੇ ਨਾਲ ਬਹੁਤ ਸਾਰੀ, ਅੱਜ ਕੱਲ੍ਹ ਹੈ ਹੀ ਕਾਮ ਦਾ ਜ਼ੋਰ। ਅਸੀਂ ਵੀਡੀਓ ਕੱਢੀ ਸੀ ਜਿਹੜੇ ਜਿੱਥੇ ਕਲਯੁਗ ਵਾਲੀਆਂ ਦੋ ਵੀਡੀਓ ਕੱਢੀਆਂ ਨੇ, ਉਹ ਤੁਸੀਂ ਸੁਣਿਓ, ਬਹੁਤ ਤੁਹਾਡੇ ਸ਼ੰਕਿਆਂ ਦੇ ਨਿਵਰਤ ਹੋਣਗੇ ਉਹਦੇ ਵਿੱਚ। ਇਸ ਕਰਕੇ ਇਹਨਾਂ ਤੋਂ ਅਸੀਂ ਬਚਣਾ। ਬਚਣਾ ਕਿੱਦਾਂ? ਗੁਰੂ ਵਾਲੇ ਬਣ ਕੇ। ਕੱਲ੍ਹ ਵੀ ਤੁਹਾਨੂੰ ਬੇਨਤੀ ਕੀਤੀ ਸੀ, ਭਾਈ ਸਾਹਿਬ ਨੇ ਦੱਸਿਆ, ਰਹਿਤ ਬਾਰੇ ਦੱਸਿਆ। ਰਹਿਤ ਬਹੁਤ ਜ਼ਰੂਰੀ ਹੈ ਇਹਨਾਂ ਤੋਂ ਬਚਣ ਦੇ ਲਈ। ਜੇ ਰਹਿਤ ਰੱਖਾਂਗੇ ਤਾਂ ਸਾਡੀ ਪ੍ਰੋਟੈਕਸ਼ਨ ਰਹਿਣੀ ਹੈ। ਰਹਿਤ ਤੋਂ ਬਿਨਾਂ ਫਿਰ ਫੜ ਲੈਂਦੇ ਨੇ ਇਹ। ਅੰਦਰੂਨੀ ਰਹਿਤਾਂ ਵੀ ਰੱਖਣੀਆਂ ਨੇ। ਰਹਿਤਮਾਨ ਸਿੱਖ ਦੇ ਕੋਲੇ ਆਉਂਦੇ ਨਹੀਂ, ਬਚਦੇ ਨੇ। ਅੱਗੇ ਜਾ ਕੇ ਆਪਾਂ ਦੇਖਦੇ ਹਾਂ ਕਿ ਇਹਨਾਂ ਤੋਂ ਬਚਣਾ ਕਿਵੇਂ ਆ, ਗੁਰੂ ਸਾਹਿਬ ਨੇ ਬਚਣ ਦੇ ਤਰੀਕੇ ਕੀ ਦੱਸੇ ਨੇ।